ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਪਹੁੰਚੇ ਹਾਂ ਹਜੂਰ ਸਾਹਿਬ ਦੀ ਧਰਤੀ ਤੇ, ਉਸ ਸਥਾਨ ਤੇ ਜਿੱਥੇ ਮੇਰੇ ਕਲਗੀਧਰ ਸ਼ਹਿਨਸ਼ਾਹ ਨੇ ਮਾਧੋ ਦਾਸ ਬੈਰਾਗੀ ਨੂੰ ਇੱਕ ਵਾਰ ਦਰਸ਼ਨ ਦੇ ਕੇ ਬੰਦਾ ਬਣਾ ਦਿੱਤਾ ਸੀ। ਮਾਧੋ ਦਾਸ ਤੋਂ ਬਾਬਾ ਬੰਦਾ ਸਿੰਘ ਬਹਾਦਰ ਕਲਗੀਧਰ ਸ਼ਹਿਨਸ਼ਾਹ ਨੇ ਬਣਾਇਆ ਇਸ ਸਥਾਨ ਤੇ। ਸੋ ਅਸੀਂ ਸਤਿਗੁਰਾਂ ਦੇ ਰੋਜ਼ ਦਰਸ਼ਨ ਕਰਦੇ ਹਾਂ, ਪਰ ਅਸੀਂ ਗੁਰੂ ਕੇ ਬੰਦੇ ਨਹੀਂ ਬਣੇ। ਔਰ ਬਸ ਇੱਕ ਵਾਰ ਦਰਸ਼ਨ ਕੀਤੇ ਸੀ ਮਾਧੋ ਦਾਸ ਬੈਰਾਗੀ ਨੇ, ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ ਔਰ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਬਣਿਆ। ਆਪਾਂ ਸਾਰੇ ਇਤਿਹਾਸ ਦੀ ਵਿਚਾਰ ਤੁਹਾਡੇ ਨਾਲ ਕੀਤੀ ਹੈ ਕਿ ਮਾਧੋ ਦਾਸ ਕਿੱਦਾਂ ਬਣੇ। ਪਹਿਲਾਂ ਲਛਮਣ ਦੇਵ ਸੀ, ਫਿਰ ਕਿਵੇਂ ਕਿਵੇਂ ਉਹਨਾਂ ਨੇ ਕਿਹੜੇ ਕਿਹੜੇ ਗੁਰੂ ਧਾਰਨ ਕੀਤੇ, ਸਾਰਾ ਇਤਿਹਾਸ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝਾ ਕੀਤਾ ਹੋਇਆ। ਜਦੋਂ ਮਾਧੋ ਦਾਸ ਜੀ ਇਸ ਗੋਦਾਵਰੀ ਦੇ ਕੰਢੇ ਆ ਕੇ ਬੈਠ ਕੇ ਭਗਤੀ ਕਰਨ ਲੱਗੇ ਸਨ, ਤਾਂ ਫਿਰ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਸਿੱਖਾਂ ਸਮੇਤ ਆਉਂਦੇ ਨੇ। ਇਸੇ ਅਸਥਾਨ ਦੇ ਉੱਤੇ ਹੀ ਜਦੋਂ ਮਾਧੋ ਦਾਸ ਬੈਰਾਗੀ ਨੇ ਆਪਣਾ ਡੇਰਾ ਲਗਾਇਆ ਹੋਇਆ ਸੀ, ਇਸੇ ਸਥਾਨ ਦੇ ਉੱਤੇ ਗੁਰੂ ਪਿਆਰਿਓ ਮਾਧੋ ਦਾਸ ਬੈਰਾਗੀ ਦੇ ਬੱਕਰੇ ਝਟਕਾਏ ਗਏ। ਮਾਧੋ ਦਾਸ ਬੈਰਾਗੀ ਨੂੰ ਆਖਿਆ, ਗੱਲ ਸੁਣ, ਜੇ ਤੈਨੂੰ ਬੱਕਰੇ ਵੱਢਣ ਤੇ ਇੰਨੀ ਤਕਲੀਫ ਹੈ ਤਾਂ ਬਾਹਰ ਨਿਕਲ ਕੇ ਦੇਸ, ਹਿੰਦੁਸਤਾਨ ਦੇ ਵਿੱਚ ਜ਼ੁਲਮ ਹੋ ਰਿਹਾ ਹੈ। ਤੇ ਉਦੋਂ ਤੇਰੇ ਮਨ ਨੂੰ ਠੇਸ ਨਹੀਂ ਪਹੁੰਚੀ, ਪਰ ਹੁਣ ਤੇਰੇ ਇੱਥੇ ਬੱਕਰੇ ਕੀ ਝਟਕਾ ਦਿੱਤੇ, ਤੈਨੂੰ ਬੜਾ ਦੁੱਖ ਲੱਗਿਆ। ਫਿਰ ਬੰਦਾ ਮਾਧੋ ਦਾਸ ਬੈਰਾਗੀ ਗੁਰੂ ਦੇ ਚਰਨਾਂ ਤੇ ਢਹਿ ਪਿਆ ਤੇ ਆਖਣ ਲੱਗਿਆ, ਜੀ ਮੈਨੂੰ ਆਪਣਾ ਬੰਦਾ ਬਣਾ ਲਓ, ਸੇਵਕ ਬਣਾ ਲਓ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਅਸਥਾਨ ਤੇ ਗੁਰੂ ਪਿਆਰਿਓ ਮਾਧੋ ਦਾਸ ਬੈਰਾਗੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ ਸੀ। ਸੋ ਬਾਬਾ ਫਿਰ ਬੰਦਾ ਸਿੰਘ ਬਹਾਦਰ ਨੇ ਗੁਰੂ ਦਾ ਥਾਪੜਾ ਲੈ ਕੇ, ਗੁਰੂ ਪਾਤਸ਼ਾਹ ਜੀ ਦਾ ਥਾਪੜਾ ਲੈ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ। ਅਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੇਟ ਦੇ ਵਿੱਚ ਛੁਰਾ ਨਾ ਮਾਰਦੇ ਜਸਮੇਧ ਖਾਂ ਤੇ ਗੁੱਲ ਖਾਂ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਦੱਖਣ ਤੋਂ ਪੰਜਾਬ ਨੂੰ ਜਾਣਾ ਸੀ, ਪਰ ਜ਼ਖਮ ਜ਼ਿਆਦਾ ਹੋਣ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੱਖਣ ਤੋਂ ਜਾ ਨਹੀਂ ਸਕੇ। ਉਸ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਿਆਰ ਬਰ ਤਿਆਰ ਕਰਕੇ ਪੰਜਾਬ ਦੀ ਧਰਤੀ ਵੱਲ ਤੋਰਿਆ, ਤਾਂ ਗੁਰੂ ਪਿਆਰਿਓ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਇੱਟ ਨਾਲ ਇੱਟ ਖੜਕਾਈ ਤੇ ਪਤਾ ਲੱਗਿਆ ਸੀ ਬਾਅਦ ਵਿੱਚ ਕਿ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਚਲੇ ਗਏ ਨੇ, ਜੋਤੀ ਜੋਤ ਸਮਾ ਗਏ ਨੇ। ਸੋ ਗੁਰੂ ਪਿਆਰਿਓ, ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਬਣਿਆ ਹੈ। ਕਿਰਪਾ ਕਰਕੇ ਹਜੂਰ ਸਾਹਿਬ ਦੀ ਧਰਤੀ ਤੇ ਜ਼ਰੂਰ ਆਓ, ਜ਼ਰੂਰ ਦਰਸ਼ਨ ਕਰੋ। ਦੇਖੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੈ, ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਗੁਰੂ ਕੇ ਬੰਦੇ ਬਣੀਏ, ਗੁਰੂ ਕੇ ਸੇਵਕ ਬਣੀਏ। ਲਓ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਾਂਗੇ। ਕੀਰਤਨ ਚੱਲ ਰਿਹਾ ਹੈ, ਸੰਧਿਆ ਦਾ ਸਮਾਂ ਹੈ।
ਗੁਰੂ ਪਿਆਰੋ, ਸਤਿਗੁਰਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾ ਕੇ, ਸਿੰਘ ਸਜਾ ਕੇ ਜਦੋਂ ਤੋਰਿਆ, ਪੰਜਾਬ ਵੱਲ ਭੇਜਿਆ, ਤਾਂ ਸਤਿਗੁਰਾਂ ਨੇ ਪੰਜ ਤੀਰ ਔਰ ਪੰਜ ਪਿਆਰਿਆਂ ਦੀ, ਪੰਜ ਗੁਰਸਿੱਖਾਂ ਦੀ ਅਗਵਾਈ ਦੇ ਵਿੱਚ ਤੋਰਿਆ ਸੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾ ਦਿੱਤੀ ਸੀ, ਕਿਉਂਕਿ ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੁਕਮਨਾਮਾ ਵੀ ਦਿੱਤਾ ਸੀ। ਹੁਕਮਨਾਮਾ ਇਸ ਲਈ ਦਿੱਤਾ ਸੀ ਕਿ ਇਹ ਜਿਹੜੀਆਂ ਵੀ ਸੰਗਤਾਂ ਨੂੰ ਪਤਾ ਲੱਗੇਗਾ ਕਿ ਗੁਰੂ ਦਾ ਬੰਦਾ, ਗੁਰੂ ਦਾ ਸਿੱਖ ਵਜ਼ੀਰ ਖਾਨ ਨੂੰ ਜਾਂ ਮੁਗਲਾਂ ਨੂੰ ਸੋਧਣ ਆਇਆ ਹੈ, ਤਾਂ ਉਹਦਾ ਸਿੱਖ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਸਾਥ ਦੇਣ। ਹਾਂਜੀ ਗੁਰੂ ਪਿਆਰਿਓ, ਇਹ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਾਏ ਨੇ ਜੀ, ਜਿੱਥੇ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਧੋ ਦਾਸ ਜੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਪੰਜਾਬ ਨੂੰ ਤੋਰਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ, ਜਿੱਥੇ ਪੀਰ ਬੁੱਧੂ ਸ਼ਾਹ ਦੇ ਕਾਤਲਾਂ ਦਾ ਬਦਲਾ ਲਿਆ, ਉਹਨਾਂ ਦੇ ਉੱਤੇ ਜ਼ੁਲਮ ਕਰਨ ਵਾਲਿਆਂ ਨੂੰ ਸੋਧਿਆ, ਉੱਥੇ ਗਰੀਬਾਂ ਗੁਰਬਿਆਂ ਨੂੰ ਹੱਕ ਦਿਵਾਏ, ਅਧਿਕਾਰ ਦਿਵਾਏ। ਸੋ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖਾਲਸਾ ਰਾਜ ਸਥਾਪਿਤ ਕਰ ਦਿੱਤਾ ਸੀ। ਗੁਰੂ ਪਿਆਰਿਓ, ਇੱਕ ਵਾਰ ਜ਼ਰੂਰ ਆਓ ਇਸ ਪਾਵਨ ਪਵਿੱਤਰ ਧਰਤੀ ਤੇ। ਜਦੋਂ ਇਤਿਹਾਸ ਜਾਣਦੇ ਆ, ਪੜ੍ਹਦੇ ਆ, ਸਮਝਦੇ ਆ, ਵੇਖਦੇ ਆ, ਤਾਂ ਸਰੀਰ ਦੇ ਵਿੱਚ ਝਰਨਾਹਟ ਪੈਦਾ ਹੁੰਦੀ ਹੈ ਕਿ ਕਲਗੀਧਰ ਦੇ ਇੱਕ ਵਾਰ ਦਰਸ਼ਨ ਕੀਤੇ ਹੀ ਬੰਦਾ ਸਿੰਘ ਬਹਾਦਰ ਦਾ ਜੀਵਨ ਬਦਲ ਦਿੱਤਾ। ਬੰਦਾ ਸਿੰਘ ਬਹਾਦਰ ਨੇ ਮੁਗਲਾਂ ਦਾ ਖਾਤਮਾ ਕਰ ਦਿੱਤਾ ਸੀ। ਭਾਵੇਂ ਕਿ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰ ਦਿੱਤਾ ਗਿਆ, ਪਰ ਇੱਕ ਵਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਅਜਿਹਾ ਕਾਰਨਾਮਾ ਕਰ ਦਿੱਤਾ ਜੋ ਰਹਿੰਦੀ ਦੁਨੀਆ ਤੱਕ ਰਹੇਗਾ। ਸੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਜਿਹੜੇ ਦਰਸ਼ਨ ਕਰਨ ਆਏ ਨੇ, ਉਹ ਵੀ ਕਮੈਂਟਾਂ ਵਿੱਚ ਦੱਸਿਓ। ਜਿਹੜੇ ਅਜੇ ਤੱਕ ਨਹੀਂ ਆਏ, ਤਾਂ ਕਿਰਪਾ ਕਰਕੇ ਜ਼ਰੂਰ ਸਬੱਬ ਬਣਾਓ, ਪਰਿਵਾਰ ਸਮੇਤ ਆਓ ਜੀ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।